ਵੀਰੋ, ਜਿੱਥੇ ਮੁੱਖ ਮੰਤਰੀ Bhagwant Mann ਹਰ ਇੱਕ ਵਰਗ ਨਾਲ ਕੀਤੇ ਵਾਅਦੇ ਤੋਂ ਮੁਨਕਰ ਹੋ ਗਏ ਨੇ, ਉੱਥੇ ਇੱਕ ਵਾਅਦਾ ਸਾਡੀਆਂ ਮਾਤਾਵਾਂ ਭੈਣਾਂ ਦੇ ਨਾਲ ਵੀ ਕੀਤਾ ਸੀ, ਹਜ਼ਾਰ ਰੁਪਇਆ ਪ੍ਰਤੀ ਮਹੀਨੇ ਦਾ ਵਾਅਦਾ। ਦੋ ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਬਣੇ ਹੋ ਗਏ ਤੇ ਕਿਸੇ ਵੀ ਮਾਤਾ ਭੈਣ ਦੇ ਖਾਤੇ ਦੇ ਵਿੱਚ ਉਹ ਹਜ਼ਾਰ ਰੁਪਈਆ ਨਹੀਂ ਆਇਆ। ਤੇ ਹੁਣ ਜਦੋਂ ਫੇਰ ਇੱਕ ਵਾਰ ਲੋਕ ਸਭਾ ਦੀਆਂ ਚੋਣਾਂ ਆ ਗਈਆਂ ਤਾਂ ਸਾਡੇ ਮੁੱਖ ਮੰਤਰੀ ਸਾਹਿਬ ਗੱਡੀ ਦੀ ਛੱਤ ਤੇ ਚੜ੍ਹ ਕੇ ਕਹਿੰਦੇ ਕਿ ਹਜ਼ਾਰ ਨਹੀਂ, ਮੈਂ ਗਿਆਰਾਂ ਸੌ ਰੁਪਈਆ ਦਿਓ। ਮੁੱਖ ਮੰਤਰੀ ਸਾਹਿਬ, ਇਹ ਹੈ ਤੁਹਾਡੀ ਮਾਨਸਿਕਤਾ? ਇਹ ਜਿਹੜੇ ਭੱਤੇ ਹੁੰਦੇ ਨੇ, ਜਿਵੇਂ ਬਾਦਲ ਸਾਹਿਬ ਸ਼ਗਨ ਸਕੀਮ ਦਿੰਦੇ ਸੀ, ਵਜ਼ੀਫੇ ਦਿੰਦੇ ਸੀ, ਇਹ ਮਾਣ ਭੱਤੇ ਹੁੰਦੇ ਨੇ, ਇਹ ਸਤਿਕਾਰ ਵਜੋਂ ਦਿੱਤੇ ਜਾਂਦੇ ਨੇ। ਪਹਿਲਾਂ ਤਾਂ ਤੁਹਾਨੂੰ Punjab ਦੀਆਂ ਸਾਰੀਆਂ ਮਾਤਾਵਾਂ ਭੈਣਾਂ ਤੋਂ ਮਾਫੀ ਮੰਗਣੀ ਚਾਹੀਦੀ ਹੈ ਕਿ ਤੁਸੀਂ ਉਹਨਾਂ ਨੂੰ ਝੂਠਾ ਲਾਰਾ ਲਾਇਆ। ਫਿਰ ਉਹਨਾਂ ਦੇ ਖਾਤਿਆਂ ਦੇ ਵਿੱਚ ਦੋ ਸਾਲ ਦੇ ਚੌਵੀ ਹਜ਼ਾਰ ਰੁਪਈਏ ਜਮ੍ਹਾਂ ਕਰਾਓ, ਫਿਰ ਕੋਈ ਅਗਲੀ ਗੱਲ ਕਰੋ। ਤੁਹਾਡੀ ਅੱਜ ਸਥਿਤੀ Punjab ਦੇ ਵਿੱਚ ਇਹ ਹੈ ਕਿ ਜਿਵੇਂ ਕੰਪਨੀ ਬੈਂਕਰਪਟ ਹੋ ਜਾਂਦੀ ਹੈ, Punjab ਦਾ ਮੁੱਖ ਮੰਤਰੀ Punjab ਦੀ ਜਨਤਾ ਦੇ ਵਿੱਚ ਬੈਂਕਰਪਟ ਹੋ ਚੁੱਕਿਆ ਹੈ। ਸੋ ਸਾਡੀਆਂ ਮਾਤਾਵਾਂ ਭੈਣਾਂ ਦੀ ਇਸ ਤਰੀਕੇ ਬੇਇੱਜ਼ਤੀ ਕਰਨ ਦੀ ਕੋਸ਼ਿਸ਼ ਨਾ ਕਰੋ ਕਿ ਹਜ਼ਾਰ ਰੁਪਈਆ ਨਹੀਂ ਦਿੱਤਾ, ਹੁਣ ਮੈਂ ਗਿਆਰਾਂ ਸੌ ਦੇ ਦੂੰਗਾ। ਉਹਨਾਂ ਦਾ ਪਹਿਲਾਂ ਪਿਛਲਾ ਬਕਾਇਆ ਉਹਨਾਂ ਦੇ ਖਾਤਿਆਂ ਦੇ ਵਿੱਚ ਪਾਓ, ਮਾਫੀ ਮੰਗ ਕੇ ਫਿਰ ਕੋਈ ਅਗਲੀ ਗੱਲ ਕਰਨੀ ਹੈ ਤਾਂ ਕਰੋ।